ਨੇ ਉਹ ਇਸ ਵੇਲੇ ਲਾਈਵ ਤੁਹਾਡੇ ਨਾਲ ਸਾਂਝੇ ਕਰ ਰਹੇ ਆ ਕਿਉਂਕਿ ਦਿੱਲੀ ਦੀ ਸਿਆਸਤ ਜਿਹੜੀ ਆ ਦਿੱਲੀ ਦੀ ਰਾਜਧਾਨੀ ਦੇ ਵਿੱਚ ਜੋ ਫੈਸਲਾ ਲੋਕਾਂ ਦੇ ਵੱਲੋਂ ਕੀਤਾ ਜਾਣਾ ਹੈ ਉਸ ਨੂੰ ਇਸ ਵੇਲੇ ਪੂਰਾ ਦੇਸ਼ ਜਿਹੜਾ ਆ ਉਹ ਵੱਡੇ ਪੱਦਰ ਦੇ ਉੱਤੇ ਵੇਖ ਰਿਹਾ ਕਿਉਂਕਿ ਦਿੱਲੀ ਉਹ ਰਾਜ ਹੈ ਜਿਨੇ ਦੇਸ਼ ਦੀ ਸਿਆਸਤ ਦੇ ਵਿੱਚ ਬਦਲਾਅ ਲਿਆਉਣ ਦਾ ਕੰਮ ਕੀਤਾ ਸੀ ਅੰਨਾ ਹਜ਼ਾਰੇ ਦਾ ਅੰਦੋਲਨ ਉਸ ਤੋਂ ਬਾਅਦ ਪਾਰਟੀ ਬਣੀ ਆਮ ਆਦਮੀ ਪਾਰਟੀ ਤੇ ਲਗਾਤਾਰ ਤਿੰਨ ਵਾਰੀ ਦਿੱਲੀ ਦਾ ਮੁੱਖ ਮੰਤਰੀ ਰਹਿਣਾ ਅਰਵਿੰਦ ਕੇਜਰੀਵਾਲ ਇਸ ਵਾਰੀ ਚੋੜ ਨਤੀਜੇ ਜਿਹੜੇ ਨੇ ਉਹ ਅ ਅਰਵਿੰਦ ਕੇਜਰੀਵਾਲ ਜਾਂ ਆਮ ਆਦਮੀ ਪਾਰਟੀ ਨੂੰ ਹੋ ਸਕਦਾ ਰਾਸ ਨਾ ਆਉਣ ਕਿਉਂਕਿ ਜੋ ਅੰਕੜਾ ਇਸ ਵੇਲੇ ਤੁਸੀਂ ਵੀ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ ਉਹ ਇਹ ਕਹਿ ਰਿਹਾ ਕਿ ਭਾਜਪਾ ਇਸ ਵਾਰ ਆਮ ਆਦਮੀ ਪਾਰਟੀ ਤੋਂ ਅੱਗੇ ਐ ਭਾਜਪਾ ਇਸ ਵੇਲੇ 31 ਸੀਟਾਂ ਦੇ ਉੱਤੇ ਜਿਹੜੀ ਆ ਦਿੱਲੀ ਦੇ ਵਿੱਚ ਲੀਡ ਦੇ ਉੱਤੇ ਆ ਉੱਥੇ ਹੀ ਆਮ ਆਦਮੀ ਪਾਰਟੀ ਜਿਹੜੀ ਪਿਛਲੀ ਵਾਰ 60 ਤੋਂ ਵੱਧ ਸੀਟਾਂ ਲੈ ਕੇ ਸਰਕਾਰ ਬਣਾਉਂਦੀ ਆ ਇਸ ਵੇਲੇ 25 ਸੀਟਾਂ ਤੇ ਅੱਗੇ ਆ ਕਾਂਗਰਸ ਖਾਤਾ ਖੋਲਦੀ ਹੋਈ ਨਜ਼ਰ ਆ ਰਹੀ ਆ ਕਾਂਗਰਸ ਦੋ ਸੀਟਾਂ ਦੀ ਲੀਡ ਤੇ ਆ ਦਿੱਲੀ ਦੀਆਂ 70 ਵਿਧਾਨ ਸਭਾ ਸੀਟਾਂ ਦੀ ਗੱਲ ਕਰਦੇ ਆ ਤਾਂ 70 ਦੇ ਵਿੱਚੋਂ ਹੁਣ ਤੱਕ 57 ਸੀਟਾਂ ਜਿਹੜੀਆਂ ਨੇ ਉਹਨਾਂ ਦੇ ਰੁਝਾਨ ਜਿਹੜੇ ਨੇ ਆਉਣੇ ਸ਼ੁਰੂ ਹੋ ਗਏ ਨੇ ਕਮਾਲ ਦੀ ਗੱਲ ਇਹ ਆ ਕਿ ਦਿੱਲੀ ਦੇ ਵਿੱਚ ਇਸ ਵਿਧਾਨ ਸਭਾ ਇਲੈਕਸ਼ਨ ਦੇ ਦੌਰਾਨ ਬੀਜਪੀ ਤੇ ਆਮ ਆਦਮੀ ਪਾਰਟੀ ਦਾ ਵੱਡੇ ਪੱਧਰ ਦੇ ਉੱਤੇ ਜ਼ੋਰ ਲੱਗਿਆ ਸੀ ਜਿੱਥੇ ਦਿੱਲੀ ਜਿਹੜਾ ਆ ਉੱਥੇ ਆਮ ਆਦਮੀ ਪਾਰਟੀ ਪੰਜਾਬ ਦੀ ਸੱਤਾਧਿਰ ਪਾਰਟੀ ਜਿਹੜੀ ਆ ਉਸ ਦੇ ਵੱਲੋਂ ਸਾਰੇ ਵਿਧਾਇਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਭ ਦਾ ਦਿੱਲੀ ਦੇ ਵਿੱਚ ਡੇਰਾ ਸੀ ਜ਼ੋਰ ਲੱਗਿਆ ਸੀ ਕਿ ਜਿਵੇਂ ਨਾ ਕਿਵੇਂ ਅਗਲੀ ਵਾਰ ਵੀ ਚੌਥੀ ਵਾਰ ਵੀ ਜਿਹੜੀ ਆਮ ਆਦਮੀ ਪਾਰਟੀ ਆ ਉਸ ਨੂੰ ਦਿੱਲੀ ਦੀ ਸੱਤਾ ਦੇ ਉੱਤੇ ਅਸੀਂ ਕਾਬਜ਼ ਕਰ ਦਈਏ ਪਰ ਦਿੱਲੀ ਦਾ ਮਾਹੌਲ ਇਸ ਵਾਰ ਕੁਝ ਵੱਖਰਾ ਸੀ ਉਹ ਮਾਹੌਲ ਇਸ ਵੇਲੇ ਜਿਹੜਾ ਆ ਤੁਹਾਨੂੰ ਵੀ ਜਿਹੜਾ ਨਜ਼ਰ ਆ ਰਿਹਾ ਹੋਣਾ ਜਿਵੇਂ ਜਿਵੇਂ ਟ੍ਰੈਂਡ ਜਿਹੜੇ ਤੁਹਾਡੇ ਨਾਲ ਸਾਂਝੇ ਕਰ ਰਹੇ ਆ ਤੇ ਵੱਡੀ ਗੱਲ ਇਹ ਆ ਕਿ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਰਹਿ ਚੁੱਕੇ ਮਨੀਸ਼ ਸਿਸੋਦੀਆ ਜਿਹੜੇ ਨੇ ਉਹ ਆਪਣੀ ਸੀਟ ਤੋਂ ਇਸ ਵੇਲੇ ਪਿੱਛੇ ਚੱਲ ਰਹੇ ਨੇ ਮਨੀਸ਼ ਸਿਸੋਦੀਆ ਕਾਲਕਾਜੀ ਸੀਟ ਤੋਂ ਪਿੱਛੇ ਚੱਲ ਰਹੇ ਨੇ ਨਵੀਂ ਦਿੱਲੀ ਤੋਂ ਅਰਵਿੰਦ ਕੇਜਰੀਵਾਲ ਕੇਜਰੀਵਾਲ ਸਾਹਿਬ ਦਿੱਲੀ ਦੇ ਜਿਹੜੇ ਮੁੱਖ ਮੰਤਰੀ ਰਹੇ ਨੇ ਤਿੰਨ ਵਾਰ ਉਹ ਵੀ ਆਪਣੀ ਸੀਟ ਤੋਂ ਪਿੱਛੇ ਚੱਲ ਰਹੇ ਨੇ ਅਰਵਿੰਦ ਕੇਜਰੀਵਾਲ ਅਰਵਿੰਦ ਕੇਜਰੀਵਾਲ ਜੇ ਆਪਣੀ ਸੀਟ ਹਾਰ ਜਾਂਦੇ ਨੇ ਤਾਂ ਇਸ ਦਾ ਅਸਰ ਪੰਜਾਬ ਦੀ ਸਿਆਸਤ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਪਊਗਾ ਕੋਈ ਕੁਝ ਵੀ ਕਹੇ ਪਰ ਜੇ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਆਪਣੀ ਸੱਤਾ ਗਵਾਉਂਦੀ ਆ ਤਾਂ ਪੰਜਾਬ ਦੇ ਅੰਦਰ ਸਿਆਸੀ ਉਥਲ-ਪੁਥਲ ਹੋਣੀ ਤੈਅ ਆ ਇਹ ਵੀ ਬਹੁਤ ਸਿਆਸੀ ਮਾਹਰ ਜਿਹੜੇ ਨੇ ਕਹਿ ਰਹੇ ਨੇ ਕਿ ਪੰਜਾਬ ਦੀ ਸਿਆਸਤ ਜਾਂ ਪੰਜਾਬ ਦੀ ਸਰਕਾਰ ਵੀ ਹਿੱਲ ਸਕਦੀ ਹੈ ਜੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਉਸ ਦੇ ਵਿੱਚ ਕਿਸੇ ਤਰੀਕੇ ਦਾ ਜਿਹੜਾ ਬਤਲਾ ਆਉਂਦਾ ਦਿੱਲੀ ਦੀ ਸਿਆਸਤ ਦੇ ਵਿੱਚ ਪਰ ਇਸ ਵੇਲੇ ਦਾ ਅੰਕੜਾ ਬਹੁਤ ਕਮਾਲ ਦਾ ਆ ਇਸ ਵੇਲੇ ਜਿਹੜਾ ਆ ਅੰਕੜਾ ਉਹ ਬਹੁਤ ਦਿਲਚਸਪ ਹੋ ਗਿਆ ਕਿਉਂਕਿ ਆਮ ਆਦਮੀ ਪਾਰਟੀ ਤੇ ਭਾਜਪਾ ਦੋਨੋਂ ਬਰਾਬਰੀ ਦੇ ਉੱਤੇ ਖੜੇ ਨੇ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ 28-28 ਸੀਟਾਂ ਦੇ ਨਾਲ ਇਸ ਵੇਲੇ ਜਿਹੜਾ ਆ ਲੀਡ ਦੇ ਉੱਤੇ ਨੇ ਮਤਲਬ ਦੋਨਾਂ ਦੇ ਵਿੱਚ ਬਹੁਤ ਫਸਵਾ ਮੁਕਾਬਲਾ ਜਿਵੇਂ ਕਹਿੰਦੇ ਆ ਕਿ ਕਾਂਟੇ ਦੀ ਟੱਕਰ ਹਿੰਦੀ ਦੇ ਵਿੱਚ ਵਰਤਿਆ ਜਾਂਦਾ ਤਾਂ ਉਹ ਇਸ ਵੇਲੇ ਚੱਲ ਰਿਹਾ ਪੂਰਾ ਇੱਕ ਦੂਜੇ ਦੇ ਨਾਲ ਅ ਬਰਾਬਰੀ ਦਾ ਮੁਕਾਬਲਾ 28 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਅੱਗੇ ਆ 28 ਦੇ ਉੱਤੇ ਹੀ ਭਾਰਤੀ ਜਨਤਾ ਪਾਰਟੀ ਇਸ ਵੇਲੇ ਅੱਗੇ ਚੱਲ ਰਹੀ ਆ ਕਾਂਗਰਸ ਜਿਹੜੀ ਆਪਾਂ ਜੇ ਕਾਂਗਰਸ ਦੀ ਗੱਲ ਕਰਦੇ ਆ ਤਾਂ ਕਾਂਗਰਸ ਇਸ ਵੇਲੇ 2 ਸੀਟਾਂ ਦੇ ਉੱਤੇ ਲੀਡ ਤੇ ਆ ਹੁਣ ਕਾਂਗਰਸ ਦੇ ਲਈ ਤਾਂ ਇਹ 2 ਸੀਟਾਂ ਜੇ ਪੋਜੀਟਿਵਲੀ ਲੈਣਾ ਤਾਂ ਇਹ ਵੀ ਉਹ ਕਹਿਣਗੇ ਕਿ ਭਾਈ ਚੰਗਾ ਆ ਪਹਿਲਾਂ ਨਾਲੋਂ ਤਾਂ ਕੁਝ ਬਿਹਤਰੀ ਕਰ ਰਹੇ ਆ ਪਰ ਇਹ ਵੀ ਇਹ ਵੀ ਸੋਚਿਆ ਜਾਣਾ ਚਾਹੀਦਾ ਕਿ ਜਿਹੜੀ ਪਾਰਟੀ 15 ਸਾਲ ਰਾਜ ਕੀਤਾ ਹੋਵੇ ਜਿਸ ਪਾਰਟੀ ਨੇ ਸ਼ੀਲਾ ਦਿਖਸ਼ਿਤ ਮੁੱਖ ਮੰਤਰੀ ਰਹੇ ਹੋਣ ਉਸ ਪਾਰਟੀ ਦਾ ਹਸ਼ਰ ਦੇਖੋ ਤੁਸੀਂ ਕੀ ਆ ਕੋਈ ਵੀ ਪਾਰਟੀ ਜੇ ਆਪਣੇ ਆਪ ਨੂੰ ਇਹ ਸੋਚੇ ਕਿ ਅਸੀਂ ਹਮੇਸ਼ਾ ਲਈ ਲੋਕਾਂ ਦੇ ਮਨਾਂ ਦੇ ਉੱਤੇ ਜਿਹੜਾ ਇਹ ਰਾਜ ਕਰ ਲਿਆ ਤਾਂ ਇਹ ਗਲਤ ਆ ਇਸਦੀ ਐਗਜ਼ਾਮਪਲ ਦਿੱਲੀ ਦੀ ਸਿਆਸਤ ਦੇ ਵਿੱਚ ਸ਼ੀਲਾ ਦਿਖਸ਼ਿਤ ਨੇ ਇਸਦੀ ਐਗਜ਼ਾਮਪਲ ਦਿੱਲੀ ਦੀ ਸਿਆਸਤ ਦੇ ਵਿੱਚ ਕਾਂਗਰਸ ਪਾਰਟੀ ਹੈ ਜਿਹੜੀ ਬਿਲਕੁਲ ਹਾਸ਼ੀਏ ਤੇ ਜਾ ਚੁੱਕੀ ਆ ਆਮ ਆਦਮੀ ਪਾਰਟੀ ਨੇ ਇੱਕ ਵਾਰੀ ਫੇਰ ਜਿਹੜੀ ਆ ਉਹ ਲੀਡ ਬਣਾਈ ਆ ਆਮ ਆਦਮੀ ਪਾਰਟੀ ਹੁਣ 29 ਸੀਟਾਂ ਦੇ ਉੱਤੇ ਅੱਗੇ ਆ ਤੇ ਭਾਰਤੀ ਜਨਤਾ ਪਾਰਟੀ 27 ਸੀਟਾਂ ਤੇ ਆ ਮਤਲਬ ਕਹਿਣ ਦਾ ਕਿ ਜਿਹੜੀ ਆਮ ਆਦਮੀ ਪਾਰਟੀ ਚਾਰ ਸੀਟਾਂ ਦੇ ਨਾਲ ਪਛੜ ਗਈ ਸੀ ਲੀਡ ਦੇ ਵਿੱਚ ਤਾਂ ਉਸ ਨੇ ਹੁਣ ਦੋ ਸੀਟਾਂ ਦੀ ਲੀਡ ਬਣਾ ਲਈ ਆ ਇਹ ਹੁਣ ਸ਼ੁਰੂਆਤੀ ਰੁਝਾਨ ਨੇ ਪਰ ਜਿਵੇਂ ਜਿਵੇਂ ਸਮਾਂ ਬੀਤੀ ਜਾਣਾ ਆ ਇਹ ਰੁਝਾਨ ਜਿਹੜੇ ਨੇ ਇਹਨਾਂ ਨੇ ਹੁਣ ਫਾਈਨਲ ਨਤੀਜਿਆਂ ਵੱਲ ਜਿਹੜਾ ਆ ਉਹ ਬਦਲ ਜਾਣਾ ਪਰ ਕੁਝ ਸਮਾਂ ਲੱਗ ਸਕਦਾ ਕਿਉਂਕਿ ਇਸ ਵਾਰ ਜਿਹੜਾ ਮੁਕਾਬਲਾ ਵੱਡੇ ਪੱਧਰ ਦੇ ਉੱਤੇ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਵਿਚਾਲੇ ਆ ਸੋ ਇਹ ਵੀ ਸੁਭਾਵਿਕ ਆ ਵੀ ਜਿਹੜੀ ਕਾਂਗਰਸ ਆ ਉਸ ਦੇ ਕੈਂਡੀਡੇਟ ਜੇ ਜਿੱਤਣਗੇ ਨਹੀਂ ਤਾਂ ਦੂਜਿਆਂ ਦੀ ਜਿੱਤ ਹਾਰ ਆ ਉਹਦੇ ਵਿਚਲਾ ਜਿਹੜਾ ਉਹ ਫਰਕ ਆ ਉਹਨੂੰ ਤੈਅ ਕਰਨਗੇ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਵਿੱਚ ਮੁਕਾਬਲਾ ਬਹੁਤ ਫਸਵਾ ਪਰ ਇੱਕ ਚੀਜ਼ ਤੁਹਾਨੂੰ ਦੱਸ ਦਈਏ ਕਿ ਕਿਵੇਂ ਮੈਂਡਮੈਂਟ ਜਿਹੜੇ ਅੰਕੜੇ ਨੇ ਉਹ ਬਦਲ ਰਹੇ ਨੇ ਅੰਕੜੇ ਬਹੁਤ ਛੇਤੀ ਬਦਲ ਰਹੇ ਨੇ ਇਸ ਵੇਲੇ ਆਮ ਆਦਮੀ ਪਾਰਟੀ ਜਿਹੜੀ ਆ ਉਹ 29 ਦੇ ਉੱਤੇ ਹੀ ਖੜੀ ਆ ਪਰ ਭਾਰਤੀ ਜਨਤਾ ਪਾਰਟੀ ਇੱਕ ਵਾਰੀ ਫੇਰ 36 ਦਾ ਅੰਕੜਾ ਜਿਹੜਾ ਆ ਉਸ ਨੂੰ ਛੂ ਚੁੱਕੀ ਆ ਹੁਣ 36 ਦੇ ਅੰਕੜੇ ਦਾ ਮਤਲਬ ਇਹ ਆ ਕਿ 36 ਸੀਟਾਂ ਜੇ ਕਿਸੇ ਨੇ ਵੀ ਹਾਸਲ ਕਰ ਲੀਆਂ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਉਸ ਦੀ ਸਰਕਾਰ ਬਣ ਸਕਦੀ ਆ 70 ਸੀਟਾਂ ਨੇ 36 ਸੀਟਾਂ ਚਾਹੀਦੀਆਂ ਨੇ ਸਰਕਾਰ ਬਣਾਉਣ ਨੂੰ ਤੇ ਭਾਜਪਾ ਇਸ ਵੇਲੇ 36 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ ਭਾਜਪਾ ਦੇ ਲਈ ਬਹੁਤ ਖੁਸ਼ੀ ਦੀ ਗੱਲ ਹੋਊਗੀ ਕਿਉਂਕਿ ਭਾਜਪਾ ਦਾ ਪਿਛਲੀਆਂ ਇਲੈਕਸ਼ਨਸ ਦੇ ਵਿੱਚ ਵੀ ਜਿਹੜਾ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਫੋਕਸ ਹੁੰਦਾ ਸੀ ਕਿ ਕਿਵੇਂ ਨਾ ਜਿਵੇਂ ਕਿਵੇਂ ਦਿੱਲੀ ਦੀ ਸਿਆਸਤ ਨੂੰ ਜਿਹੜਾ ਆ ਉਹ ਆਪਣੀ ਪਾਰਟੀ ਜਿਹੜੀ ਆ ਉਸ ਨੂੰ ਜਿਤਾਇਆ ਜਾਵੇ ਪਰ ਇਹ ਪੋਸੀਬਲ ਨਹੀਂ ਹੋਇਆ ਪਿਛਲੇ ਸਮੇਂ ਦੌਰਾਨ ਪਰ ਇਸ ਵਾਰ ਭਾਜਪਾ ਜਿਵੇਂ ਜਿਹੜਾ ਆ ਐਗਜ਼ਿਟ ਪੋਲਸ ਦੇ ਵਿੱਚ ਨਜ਼ਰ ਆਉਂਦਾ ਸੀ ਕਿ ਭਾਜਪਾ ਕੋਈ ਐਗਜ਼ਿਟ ਪੋਲ ਕਹਿੰਦਾ 45 ਸੀਟਾਂ ਲੈ ਸਕਦੀ ਆ ਕੋਈ ਕਹਿੰਦਾ 50 ਲੈ ਸਕਦੀ ਆ ਪਰ ਇਸ ਵੇਲੇ ਦੇ ਜਿਹੜੇ ਅੰਕੜੇ ਨੇ ਉਹ ਭਾਜਪਾ ਦੇ ਹੱਕ ਦੇ ਵਿੱਚ ਹੀ ਭੁਗਤ ਰਹੇ ਨੇ ਬੀਜੇਪੀ 40 ਸੀਟਾਂ ਦਾ ਅੰਕੜਾ ਪਾਰ ਕਰ ਚੁੱਕੀ ਆ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ 42 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ ਉੱਥੇ ਹੀ ਜਿਹੜੀ ਆ ਆਮ ਆਦਮੀ ਪਾਰਟੀ ਆ ਉਹ ਪਛੜ ਕੇ 22 ਸੀਟਾਂ ਤੇ ਆ ਗਈ ਆ ਹੌਟ ਸੀਟਾਂ ਦਾ ਜ਼ਿਕਰ ਵੀ ਵੱਡੇ ਪੱਧਰ ਦੇ ਉੱਤੇ ਇਸ ਵੇਲੇ ਜਿਹੜਾ ਹੋ ਰਿਹਾ ਹੌਟ ਸੀਟਾਂ ਦੇ ਵਿੱਚ ਕਿਹੜੀ ਸੀਟ ਆ ਜਾਂਦੀ ਆ ਨਵੀਂ ਦਿੱਲੀ ਦੀ ਸੀਟ ਆ ਜਾਂਦੀ ਆ ਨਵੀਂ ਦਿੱਲੀ ਤੋਂ ਅ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਮੁਖੀ ਆਮ ਆਦਮੀ ਪਾਰਟੀ ਦੇ ਕਨਵੀਨਰ ਉਹ ਜਿਹੜੇ ਆ ਚੋੜ ਮੈਦਾਨ ਦੇ ਵਿੱਚ ਸੀਗੇ ਪਰ ਨਵੀਂ ਦਿੱਲੀ ਤੋਂ ਹੀ ਆਮ ਆਦਮੀ ਪਾਰਟੀ ਪਛੜੀ ਹੋਈ ਆ ਆਮ ਆਦਮੀ ਪਾਰਟੀ ਨਵੀਂ ਦਿੱਲੀ ਤੋਂ ਪਿੱਛੇ ਚੱਲ ਰਹੀ ਆ ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਉਹ ਪਿੱਛੇ ਚੱਲ ਰਹੇ ਨੇ ਰਾਗਨੀ ਨਾਇਕ ਨੇ ਜਿਹੜੇ ਕਾਂਗਰਸ ਨੇ ਉਹ ਵੀ ਇਸ ਵੇਲੇ ਪਿੱਛੇ ਚੱਲ ਰਹੇ ਨੇ ਇਹ ਉਹ ਚਿਹਰੇ ਨੇ ਜਿਨ੍ਹਾਂ ਨੂੰ ਆਮ ਤੌਰ ਦੇ ਉੱਤੇ ਅਸੀਂ ਜਿਹੜਾ ਆ ਉਹ ਦੇਸ਼ ਦੀ ਸਿਆਸਤ ਦੇ ਦੌਰਾਨ ਵੀ ਸਰਗਰਮ ਵੇਖਦੇ ਆ ਆਮ ਆਦਮੀ ਪਾਰਟੀ ਦੇ ਲਈ ਬਹੁਤ ਝਟਕੇ ਵਾਲੀ ਜਿਹੜੀ ਇਸ ਨਤੀਜਿਆਂ ਦੀ ਖਬਰ ਹੈ ਕਿ ਆਮ ਆਦਮੀ ਪਾਰਟੀ ਭਾਜਪਾ ਤੋਂ ਬਹੁਤ ਪਛੜ ਚੁੱਕੀ ਆ ਆਮ ਆਦਮੀ ਪਾਰਟੀ ਕੋਲੇ ਇਸ ਵੇਲੇ ਮਹਿਜ਼ 23 ਸੀਟਾਂ ਦੀ ਲੀਡ ਹੈ ਉੱਥੇ ਹੀ ਭਾਰਤੀ ਜਨਤਾ ਪਾਰਟੀ 42 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ ਅਰਵਿੰਦ ਕੇਜਰੀਵਾਲ ਪਿੱਛੇ ਚੱਲ ਰਹੇ ਨੇ ਮਨੀਸ਼ ਸਿਸੋਦੀਆ ਉਹ ਪਿੱਛੇ ਚੱਲ ਰਹੇ ਨੇ ਜਿਹੜੇ ਹੁਣ ਦੇ ਮੁੱਖ ਮੰਤਰੀ ਆਤੀਸ਼ੀ ਨੇ ਉਹ ਵੀ ਪਿੱਛੇ ਚੱਲ ਰਹੇ ਸੀ ਤੇ ਰਾਜੌਰੀ ਗਾਰਡਨ ਤੋਂ ਜਿਹੜੇ ਨੇ ਮਨਜਿੰਦਰ ਸਿਰਸਾ ਮਨਜਿੰਦਰ ਸਿਰਸਾ ਦਾ ਨਾਮ ਵੀ ਪੰਜਾਬ ਦੇ ਵਿੱਚ ਬਹੁਤ ਜੜਾ ਆ ਉਹ ਜਾਣਿਆ ਪਛਾਣਿਆ ਮਨਜਿੰਦਰ ਸਿਰਸਾ ਇਸ ਵੇਲੇ ਅੱਗੇ ਚੱਲ ਰਹੇ ਨੇ ਰਾਜੌਰੀ ਗਾਰਡਨ ਤੋਂ ਮਨਜਿੰਦਰ ਸਿਰਸਾ ਅਕਾਲੀ ਦਲ ਦੇ ਨਾਲ ਲੰਮਾ ਸਮਾਂ ਉਹਨਾਂ ਨੇ ਕੰਮ ਕੀਤਾ ਸੁਖਬੀਰ ਬਾਦਲ ਦੇ ਬਹੁਤ ਕਰੀਬੀ ਰਹੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਪ੍ਰਧਾਨ ਰਹੇ ਬੀਤੇ ਸਮੇਂ ਦੇ ਵਿੱਚ ਭਾਜਪਾ ਚ ਜਾਣਾ ਤੇ ਭਾਜਪਾ ਦੇ ਵਿੱਚ ਵੀ ਮਨਜਿੰਦਰ ਸਿਰਸਾ ਦਾ ਕੱਦ ਜਿਹੜਾ ਆ ਉਹ ਇੱਕ ਵੱਡੇ ਲੀਡਰ ਵਾਲਾ ਆ ਪਰ ਹੁਣ ਜਦੋਂ ਮਨਜਿੰਦਰ ਸਿਰਸਾ ਆਪਣੀ ਸੀਟ ਕੱਢਦੇ ਨੇ ਤੇ ਕਾਂਗਰਸ ਜਿਹੜੀ ਆ ਉਸ ਦੀ ਗੱਲ ਕਰ ਲਈ ਤਾਂ ਕਾਂਗਰਸ ਮਹਿਜ਼ ਇੱਕ ਸੀਟ ਦੇ ਉੱਤੇ ਇਸ ਵੇਲੇ ਅੱਗੇ ਆ ਕਾਂਗਰਸ ਦੇ ਕੋਲੇ ਸਿਰਫ ਤੇ ਸਿਰਫ ਇੱਕ ਸੀਟ ਦੀ ਲੀਡ ਆ ਇਸ ਵੇਲੇ ਭਾਰਤੀ ਜਨਤਾ ਪਾਰਟੀ ਇਸ ਵੇਲੇ ਜੋ ਰੁਝਾਨ ਨੇ ਉਹਨਾਂ ਦੇ ਮੁਤਾਬਿਕ ਬੀਜੇਪੀ ਜਿਹੜੀ ਆ ਉਹ ਆਪਣੀ ਸਰਕਾਰ ਬਣਾ ਰਹੀ ਆ ਉੱਥੇ ਹੀ ਗਾਂਧੀ ਨਗਰ ਸੀਟ ਦੀ ਗੱਲ ਕਰਦੇ ਆ ਕਿਉਂਕਿ ਗਾਂਧੀ ਨਗਰ ਤੋਂ ਅਰਵਿੰਦਰ ਲਵਲੀ ਜਿਹੜੇ ਕੀ ਪੁਰਾਣੇ ਕਾਂਗਰਸੀ ਨੇ ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ ਦਿੱਲੀ ਦੇ ਅਰਵਿੰਦਰ ਲਵਲੀ ਜਿਹੜੇ ਬੀਤੇ ਸਮੇਂ 'ਚ ਭਾਜਪਾ 'ਚ ਆਉਂਦੇ ਨੇ ਗਾਂਧੀ ਨਗਰ ਸੀਟ ਤੋਂ ਅਰਵਿੰਦਰ ਲਵਲੀ ਇਸ ਵੇਲੇ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ ਸੋ ਭਾਜਪਾ ਦੇ ਵਿੱਚ ਜਿਹੜਾ ਵੀ ਆਇਆ ਉਹ ਇਸ ਇਲੈਕਸ਼ਨਸ ਦੇ ਵਿੱਚ ਜਿਹੜਾ ਆ ਉਹ ਆਪਣੇ ਆਪ ਨੂੰ ਭਾਗਾਂ ਵਾਲਾ ਇਸ ਕਰਕੇ ਵੀ ਮੰਨ ਰਿਹਾ ਕਿਉਂਕਿ ਉਹਨਾਂ ਦੀਆਂ ਸੀਟਾਂ ਜਿਹੜੀਆਂ ਨੇ ਉਹ ਨਿਕਲ ਰਹੀਆਂ ਨੇ ਉਹ ਚਾਹੇ ਮਨਜਿੰਦਰ ਸਰਸਾ ਨੇ ਚਾਹੇ ਅਰਵਿੰਦਰ ਲਵਲੀ ਨੇ ਹੁਣ ਇਹ ਸਿੱਖ ਚਿਹਰੇ ਨੇ ਜਿਹੜੇ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਉਹ ਭਾਜਪਾ ਦੀ ਜਦੋਂ ਸਰਕਾਰ ਬਣਦੀ ਹੈ ਤਾਂ ਜ਼ਿੰਮੇਵਾਰੀਆਂ ਕਿਹੋ ਜਿਹਾ ਮਿਲ ਸਕਦੀਆਂ ਨੇ ਕਿਉਂਕਿ ਭਾਜਪਾ ਇਸ ਚੀਜ਼ ਦੇ ਉੱਤੇ ਜ਼ਰੂਰ ਜ਼ੋਰ ਦੇਊਗੀ ਕਿ ਇਹਨਾਂ ਨੂੰ ਅਹਿਮ ਅਹੁਦਿਆਂ ਦੇ ਉੱਤੇ ਪਹੁੰਚਾਇਆ ਜਾਵੇ ਤਾਂਕਿ ਜਦੋਂ ਅਜਿਹੇ ਲੋਕਾਂ ਨੂੰ ਅੱਗੇ ਬਿਠਾਇਆ ਜਾਊਗਾ ਤਾਂ ਹੋ ਸਕਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਭਾਜਪਾ ਦੇ ਖਿਲਾਫ ਜਿਹੜਾ ਇੱਕ ਲਹਿਰ ਆ ਉਸ ਨੂੰ ਕਿਤੇ ਨਾ ਕਿਤੇ ਭਾਜਪਾ ਠਲ ਪਾ ਸਕੇ ਆਉਣ ਵਾਲੇ ਸਮੇਂ ਦੇ ਵਿੱਚ ਪਰ ਇਸ ਵੇਲੇ ਦੇ ਨਤੀਜੇ ਇਹ ਨੇ ਕਿ ਆਮ ਆਦਮੀ ਪਾਰਟੀ 24 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ ਤੇ ਭਾਰਤੀ ਜਨਤਾ ਪਾਰਟੀ 41 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ ਲਗਭਗ 65 ਸੀਟਾਂ ਦਾ ਜਿਹੜਾ ਰੁਝਾਨ ਆ ਉਹ ਆ ਚੁੱਕਿਆ ਕੁੱਲ 70 ਸੀਟਾਂ ਨੇ ਇੱਕ ਵਾਰੀ ਜਦੋਂ 70 ਦੀਆਂ 70 ਸੀਟਾਂ ਦੇ ਜਿਹੜੇ ਰੁਝਾਨ ਨੇ ਉਹ ਕਲੀਅਰ ਹੋ ਜਾਣਗੇ ਸਾਹਮਣੇ ਆ ਜਾਣਗੇ ਤਾਂ ਉਸ ਤੋਂ ਬਾਅਦ ਉਸ ਦੇ ਵਿੱਚ ਬਦਲਾਅ ਹੋਣਾ ਉੱਪਰ ਥੱਲੇ ਹੋਣ ਦੀ ਜਿਹੜੀਆਂ ਸੰਭਾਵਨਾਵਾਂ ਨੇ ਉਹ ਬਹੁਤ ਘੱਟ ਸਕਦੀਆਂ ਨੇ ਸੋ ਇਸ ਵੇਲੇ ਦੇ ਜਿਹੜੇ ਅੰਕੜੇ ਨੇ ਉਹ ਇਹ ਕਹਿ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਹੁਣ ਬੀਜੇਪੀ ਦੇ ਵਿੱਚ ਇਹ ਕਹੀਏ ਕਿ ਦਿੱਲੀ ਦੇ ਵਿੱਚ ਭਾਜਪਾ ਦੀ ਸਰਕਾਰ ਜਿਹੜੀ ਆ ਉਹ ਫਾਈਨਲੀ ਬਣ ਸਕਦੀ ਆ 2025 ਵਿਧਾਨ ਸਭਾ ਨਤੀਜੇ ਜਿਹੜੇ ਨੇ ਇਲੈਕਸ਼ਨ ਦੇ ਨਤੀਜੇ ਜਿਹੜੇ ਨੇ ਉਹ ਇਸ ਵੇਲੇ ਤੁਹਾਨੂੰ ਦੱਸ ਰਹੇ ਆ ਕਿਉਂਕਿ ਆਮ ਆਦਮੀ ਪਾਰਟੀ ਲਗਾਤਾਰ ਤਿੰਨ ਵਾਰੀ ਇੱਥੋਂ ਆਪਣੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਰਹਿੰਦੀ ਆ ਦੇਸ਼ ਦੇ ਵਿੱਚ ਇੱਕ ਬਦਲਵੀਂ ਰਾਜਨੀਤੀ ਕਰਨ ਦਾ ਜਿਹੜਾ ਦਾਵਾ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾਂਦਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪਰ ਹੁਣ ਉਸ ਬਦਲਾ ਨੂੰ ਦਿੱਲੀ ਦੇ ਲੋਕ ਜਿਹੜੇ ਨੇ ਉਹਨਾਂ ਨੇ ਪਾਸੇ ਕਰਨ ਦਾ ਫੈਸਲਾ ਕਰ ਲਿਆ ਹੈ ਚੋਣ ਨਤੀਜੇ ਇਹੋ ਕਹਿ ਰਹੇ ਨੇ ਚੋਣ ਨਤੀਜੇ ਕਹਿ ਰਹੇ ਨੇ ਕਿ ਭਾਜਪਾ ਇਸ ਵੇਲੇ 40 ਸੀਟਾਂ ਦੇ ਉੱਤੇ ਅੱਗੇ ਚੱਲ ਰਹੀ ਆ ਉੱਥੇ ਹੀ ਆਮ ਆਦਮੀ ਪਾਰਟੀ 25 ਸੀਟਾਂ ਦੇ ਉੱਤੇ ਇਸ ਵੇਲੇ ਅੱਗੇ ਆ 25 ਸੀਟਾਂ ਦੇ ਅੱਗੇ ਹੋਣ ਦਾ ਮਤਲਬ ਆਮ ਆਦਮੀ ਪਾਰਟੀ ਆਉਣ ਵਾਲੇ ਜਿਹੜੀ ਵਿਧਾਨ ਸਭਾ ਬਣੂਗੀ ਉਸ ਦੇ ਵਿੱਚ ਆਪੋਜੀਸ਼ਨ ਚ ਬੈਠੂਗੀ ਅਰਵਿੰਦ ਕੇਜਰੀਵਾਲ ਆਪਣੀ ਸੀਟ ਹਾਰ ਰਹੇ ਨੇ ਮਨੀਸ਼ ਸਿਸੋਧਿਆ ਉਹ ਆਪਣੀ ਸੀਟ ਹਾਰ ਰਹੇ ਨੇ ਆਤੀ ਸ਼ੀ ਵੀ ਪਹਿਲਾਂ ਪਿੱਛੇ ਚੱਲ ਰਹੀ ਸੀ ਤਾਜ਼ਾ ਨਤੀਜਾ ਬਹੁਤ ਜਲਦ ਤੁਹਾਨੂੰ ਉਹਨਾਂ ਦਾ ਵੀ ਦੱਸਦੇ ਹਾਂ ਪਰ ਮਨਜਿੰਦਰ ਸਿਰਸਾ ਰਜੌਰੀ ਗਾਰਡਨ ਤੋਂ ਜਿਹੜੇ ਭਾਜਪਾ ਦੇ ਕੈਂਡੀਡੇਟ ਨੇ ਉਹ ਇਸ ਵੇਲੇ ਅੱਗੇ ਚੱਲ ਰਹੇ ਨੇ ਸੋ ਦਿੱਲੀ ਵਿਧਾਨ ਸਭਾ ਦੇ ਵਿੱਚ ਜਿਹੜਾ ਇਸ ਵਾਰ ਬਦਲਾਅ ਵੇਖਣ ਨੂੰ ਮਿਲੇਗਾ ਕਿਉਂਕਿ ਦਿੱਲੀ ਵਿਧਾਨ ਸਭਾ ਦੇ ਵਿੱਚ ਜਿਹੜਾ ਆ ਭਾਰਤੀ ਜਨਤਾ ਪਾਰਟੀ ਇਸ ਵੇਲੇ ਨਤੀਜਿਆਂ ਦੇ ਵਿੱਚ ਅੱਗੇ ਚੱਲ ਰਹੀ ਆ ਦਵਿੰਦਰ ਯਾਦਵ ਇਕਲੋਤੇ ਕਾਂਗਰਸੀ ਨੇ ਬਾਦਲੀ ਵਿਧਾਨ ਸਭਾ ਤੋਂ ਦਵਿੰਦਰ ਯਾਦਵ ਪੰਜਾਬ ਦੇ ਵਿੱਚ ਵੀ ਇਹਨਾਂ ਨੂੰ ਕਾਂਗਰਸ ਦਾ ਜਿਹੜਾ ਆ ਉਹ ਪ੍ਰਭਾਰੀ ਲਾਇਆ ਹੋਇਆ ਸੀ ਤੁਹਾਨੂੰ ਯਾਦ ਹੋਣਾ ਦਵਿੰਦਰ ਯਾਦਵ ਇਕਲੌਤੇ ਕਾਂਗਰਸੀ ਨੇ ਜਿਹੜੇ ਇਸ ਵੇਲੇ ਆਪਣੀ ਸੀਟ ਤੋਂ ਅੱਗੇ ਚੱਲ ਰਹੇ ਨੇ ਦਵਿੰਦਰ ਯਾਦਵ ਤੋਂ ਬਿਨਾ 69 ਦੇ 69 ਕਾਂਗਰਸੀ ਜਿਹੜੇ ਨੇ ਉਹ ਪਛੜੇ ਹੋਏ ਨੇ 70 ਵਿਧਾਨ ਸਭਾ ਸੀਟਾਂ ਦੇ ਵਿੱਚ ਇਸ ਵੇਲੇ ਭਾਜਪਾ ਜਿਹੜੀ ਆ ਉਹ 36 ਸੀਟਾਂ ਦਾ ਲੀਡ ਕਰ ਰਹੀ ਆ ਅੰਕੜੇ ਬਦਲਦੇ ਰਹਿੰਦੇ ਨੇ ਕਿਉਂਕਿ ਹਾਲੇ ਜਿਹੜਾ ਆ ਨਤੀਜਿਆਂ ਨੂੰ ਜਾਂ ਕਹੀਏ ਕਿ ਕਾਊਂਟਿੰਗ ਨੂੰ ਇੱਕ ਘੰਟਾ ਵੀ ਨਹੀਂ ਹੋਇਆ ਤੇ ਜਿਵੇਂ ਜਿਵੇਂ ਜਿਹੜਾ ਆ ਅਗਲੇ ਰਾਉਂਡਸ ਦੀ ਕਾਊਂਟਿੰਗ ਹੋਣੀ ਆ ਕਿਸੇ ਹਲਕੇ ਤੋਂ ਜਾਂ ਕਿਸੇ ਹਲਕੇ ਦੇ ਜਿਹੜੇ ਕਿਸੇ ਖੇਤਰ ਤੋਂ ਕੋਈ ਪਾਰਟੀ ਦਾ ਉਮੀਦਵਾਰ ਤਕੜਾ ਕਦੇ ਉਹ ਅੱਗੇ ਹੁੰਦਾ ਕਦੇ ਉਹ ਪਿੱਛੇ ਹੁੰਦਾ ਪਰ ਇੱਕ ਚੀਜ਼ ਕਲੀਅਰ ਆ ਕੇ ਭਾਜਪਾ ਤੇ ਆਮ ਆਦਮੀ ਪਾਰਟੀ ਦੇ ਵਿੱਚ ਇਸ ਵਾਰ ਮੁਕਾਬਲਾ ਬਹੁਤ ਜ਼ਿਆਦਾ ਫਸਵਾ ਇਸ ਵਾਰ ਜਿਹੜੇ ਮਾਰਜਨ ਉਹ ਬਹੁਤ ਥੋੜੇ ਰਹਿ ਸਕਦੇ ਨੇ ਬਹੁਤ ਸਾਰੀਆਂ ਸੀਟਾਂ ਜਿਹੀਆਂ ਹੋਣਗੀਆਂ ਜਿੱਥੇ ਬਹੁਤ ਘੱਟ ਗਿਣਤੀ ਦੇ ਨਾਲ ਜਿਹੜਾ ਆ ਇਹ ਫਰਕ ਤੈਅ ਹੋਊਗਾ ਕਿ ਆਖਰ ਜਿੱਤ ਕੌਣ ਰਿਆ ਪਿੱਛੇ ਕੌਣ ਹੈ ਤੇ ਕੌਣ ਜਿਹੜਾ ਆ ਉਹ ਅਗਲੀ ਵਾਰ ਜਿਹੜਾ ਆ ਉਹ ਸਰਕਾਰ ਨੂੰ ਜਿਹੜਾ ਆ ਚਲਾ ਸਕਦਾ ਜਾਂ ਸਰਕਾਰ ਦੇ ਵਿੱਚ ਕੌਣ ਜਿਹੜਾ ਹੋਏਗਾ ਸੋ ਇਸ ਵੇਲੇ ਭਾਜਪਾ 36 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ ਮਤਲਬ ਕਿ ਭਾਜਪਾ 36 ਸੀਟਾਂ ਜੇ ਜਿੱਤ ਜਾਂਦੀ ਆ ਤਾਂ ਭਾਜਪਾ ਦੀ ਸਰਕਾਰ ਬਣ ਸਕਦੀ ਆ ਆਮ ਆਦਮੀ ਪਾਰਟੀ ਕੁਝ ਇੰਪਰੂਵਮੈਂਟ ਹੋਈ ਆ ਪਹਿਲਾਂ ਨਾਲੋਂ 29 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਪਹੁੰਚ ਗਈ ਆ ਪਰ ਹਾਲੇ ਵੀ ਭਾਜਪਾ ਤੋਂ 7 ਸੀਟਾਂ ਪਿੱਛੇ ਆ ਕਾਂਗਰਸ ਸਿਰਫ ਤੇ ਸਿਰਫ ਇੱਕ ਸੀਟ ਤੋਂ ਅੱਗੇ ਆ ਜਿਹੜੀ ਦਵਿੰਦਰ ਯਾਦਵ ਉਹਨਾਂ ਦੇ ਲੀਡ ਕਰ ਰਹੇ ਨੇ ਅਰਵਿੰਦਰ ਲਵਲੀ ਜਿਹੜੇ ਨੇ ਗਾਂਧੀ ਨਗਰ ਸੀਟ ਤੋਂ ਭਾਜਪਾ ਦੇ ਉਮੀਦਵਾਰ ਨੇ ਉਹ ਇਸ ਵੇਲੇ ਅੱਗੇ ਚੱਲ ਰਹੇ ਨੇ ਰਾਜੌਰੀ ਗਾਰਡਨ ਤੋਂ ਮਨਜਿੰਦਰ ਸਿਰਸਾ ਅੱਗੇ ਚੱਲ ਰਹੇ ਨੇ ਪਰ ਵੱਡੀ ਗੱਲ ਅਰਵਿੰਦ ਕੇਜਰੀਵਾਲ ਹਾਲੇ ਵੀ ਪਿੱਛੇ ਚੱਲ ਰਹੇ ਨੇ ਨਵੀਂ ਦਿੱਲੀ ਤੋਂ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਪਿੱਛੇ ਚੱਲ ਰਹੇ ਨੇ ਅਰਵਿੰਦ ਕੇਜਰੀਵਾਲ ਨੂੰ ਕੌਣ ਪਿੱਛੇ ਛੱਡ ਰਿਹਾ ਭਾਰਤੀ ਜਨਤਾ ਪਾਰਟੀ ਦੇ ਪ੍ਰਵੇਸ਼ ਵਰਮਾ ਬੀਜੇਪੀ ਦੇ ਪ੍ਰਵੇਸ਼ ਵਰਮਾ ਜਿਨ੍ਹਾਂ ਦਾ ਨਾਮ ਦੇਸ਼ ਦੇ ਵਿੱਚ ਓਨਾ ਵੱਡੇ ਪੱਧਰ ਦੇ ਉੱਤੇ ਨਹੀਂ ਜਾਣਿਆ ਜਾਂਦਾ ਜਿਨਾਂ ਅਰਵਿੰਦ ਕੇਜਰੀਵਾਲ ਦਾ ਜਾਣਿਆ ਜਾਂਦਾ ਪਰ 2014 ਦੇ ਵਿੱਚ ਵੀ ਇਹੀ ਹੋਇਆ ਸੀ 2014 ਦੇ ਵਿੱਚ ਜਦੋਂ ਅਰਵਿੰਦ ਕੇਜਰੀਵਾਲ ਨੇ ਮੌਜੂਦਾ ਉਸ ਵੇਲੇ ਦੇ ਇੱਕ ਸੀਐਮ ਸ਼ੀਲਾ ਦਿਖਸ਼ਿਤ ਨੂੰ ਹਰਾਇਆ ਸੀ ਤਾਂ ਕਿਸੇ ਨੇ ਨਹੀਂ ਸੀ ਸੋਚਿਆ ਕਿ ਸ਼ੀਲਾ ਦਿਖਸ਼ਿਤ ਜਿਹੜੇ ਆ ਉਹਨਾਂ ਨੂੰ ਕੋਈ ਇੱਕ ਨਵਾਂ ਜਿਹਾ ਬੰਦਾ ਹਰਾ ਸਕਦਾ ਪਰ ਉਹ ਹੋਇਆ ਸੀ ਇਸ ਵਾਰ ਪ੍ਰਵੇਸ਼ ਵਰਮਾ ਵੀ ਜਿਹੜੇ ਨੇ ਉਹ ਵੀ ਹਰਾ ਸਕਦੇ ਨੇ ਜਿਹੜਾ ਆ ਅਰਵਿੰਦ ਕੇਜਰੀਵਾਲ ਨੂੰ ਕਾਲਕਾਜੀ ਸੀਟ ਤੋਂ ਰਮੇਸ਼ ਬਿਦੂੜੀ ਭਾਜਪਾ ਦੇ ਉਮੀਦਵਾਰ ਰਮੇਸ਼ ਬਿਦੂੜੀ ਕਿਹਨੂੰ ਹਰਾ ਰਹੇ ਨੇ ਆਤੀਸ਼ੀ ਜਿਹੜੇ ਕੀ ਮੌਜੂਦਾ ਸੀਐਮਸੀ ਅਰਵਿੰਦ ਕੇਜਰੀਵਾਲ ਵੱਲੋਂ ਜਿਹੜਾ ਅਸਤੀਫਾ ਦਿੱਤਾ ਗਿਆ ਉਸ ਤੋਂ ਬਾਅਦ ਜਿਨ੍ਹਾਂ ਨੂੰ ਸੀਐਮ ਬਣਾਇਆ ਗਿਆ ਆਤੀਸ਼ੀ ਉਹਨਾਂ ਨੂੰ ਰਮੇਸ਼ ਬਿਦੂੜੀ ਜਿਹੜੇ ਨੇ ਉਹ ਪਿੱਛੇ ਛੱਡਦੇ ਹੋਏ ਨਜ਼ਰ ਆ ਰਹੇ ਨੇ ਹੁਣ ਇਹਦਾ ਮਤਲਬ ਕੀ ਆ ਜਦੋਂ ਇਹ ਵੱਡੇ ਵੱਡੇ ਨਾਮ ਜਿਹੜੇ ਨੇ ਉਹ ਆਪਣੀਆਂ ਸੀਟਾਂ ਤੇ ਪਿੱਛੇ ਚੱਲ ਰਹੇ ਨੇ ਤਾਂ ਇਹਦਾ ਮਤਲਬ ਇਹ ਆ ਕਿ ਹਲਕੇ ਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹਨਾਂ ਲੀਡਰਾਂ ਨੂੰ ਲੈ ਕੇ ਰੋਸ ਸੀ ਤੁਸੀਂ ਰਾਸ਼ਟਰੀ ਚਿਹਰਾ ਹੋ ਸਕਦੇ ਹੋ ਤੁਸੀਂ ਬਿਆਨਬਾਜ਼ੀ ਤੁਸੀਂ ਇੱਕ ਵੱਡੇ ਸਪੋਕਸਮੈਨ ਹੋ ਸਕਦੇ ਹੋ ਪਰ ਜੇ ਤੁਸੀਂ ਆਪਣੇ ਹਲਕੇ ਦੇ ਵਿੱਚ ਕੰਮ ਨਹੀਂ ਕੀਤਾ ਤੁਸੀਂ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਰਾਬਤਾ ਨਹੀਂ ਕੀਤਾ ਤਾਂ ਨਤੀਜਿਆਂ ਦੇ ਵਿੱਚ ਤੁਹਾਨੂੰ ਫਿਰ ਅਜਿਹਾ ਹੀ ਜਿਹੜਾ ਆ ਉਹ ਵੇਖਣਾ ਪਊਗਾ ਅਮਨਤੁੱਲਾ ਖਾਨ ਓਖਲਾ ਸੀਟ ਤੋਂ ਜਿਹੜੇ ਅਮਨਤੁੱਲਾ ਖਾਨ ਇਹ ਵੀ ਬਹੁਤ ਚਰਚਿਤ ਰਹਿੰਦੇ ਨੇ ਆਪਣੇ ਬਿਆਨਬਾਜ਼ੀਆਂ ਦੇ ਲਈ ਆਮ ਆਦਮੀ ਖਾਨ ਵੀ ਜਿਹੜੇ ਪਿੱਛੇ ਚੱਲ ਰਹੇ ਨੇ ਆਮ ਆਦਮੀ ਪਾਰਟੀ ਦੇ ਆਮ ਆਦਮੀ ਪਾਰਟੀ ਦੇ ਲਈ ਤਾਂ ਜੇ ਆਪਾਂ ਗੱਲ ਕਰੀਏ ਕਿ ਇਸ ਵਾਰ ਦੇ ਨਤੀਜੇ ਜਿਹੜੇ ਨੇ ਉਹ ਉਮੀਦ ਤੋਂ ਬਹੁਤ ਪਰੇ ਨੇ ਹੁਣ ਨਿਰਾਸ਼ਾ ਆਮ ਆਦਮੀ ਪਾਰਟੀ ਦੇ ਹੱਥ ਤਾਂ ਲੱਗੂਗੀ ਉਹ ਲੱਗੂਗੀ ਪਰ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਉਹਨਾਂ ਲੀਡਰਾਂ ਦੇ ਜਿਹੜੇ ਕੀ ਲੰਮਾ ਸਮਾਂ ਆਮ ਆਦਮੀ ਪਾਰਟੀ ਦੇ ਲਈ ਦਿੱਲੀ ਚ ਜਾ ਕੇ ਹੁਣ ਕੰਮ ਕਰਕੇ ਆਏ ਨੇ ਹੋਰ ਪਤਾ ਨਹੀਂ ਕੀ ਕੀ ਕਰਕੇ ਆਏ ਨੇ ਕਿਉਂਕਿ ਇਹਨਾਂ ਦੀਆਂ ਡਿਊਟੀਆਂ ਲੱਗੀਆਂ ਸੀ ਐਮ ਐਲ ਏ ਪੰਜਾਬ ਦੇ ਸਾਰੇ ਉੱਥੇ ਡੇਰਾ ਲਾ ਕੇ ਬੈਠੇ ਸੀ ਇਹਦਾ ਮਤਲਬ ਕੀ ਨਿਕਲਦਾ ਜੇ ਤੁਸੀਂ ਇੱਥੋਂ ਪਹੁੰਚ ਕੇ ਵੀ ਆਮ ਆਦਮੀ ਪਾਰਟੀ ਨੂੰ ਨਹੀਂ ਜਿਤਾ ਸਕੇ ਤਾਂ ਇੱਕ ਚੀਜ਼ ਤਾਂ ਸਮਝ ਆਉਂਦੀ ਆ ਨਾ ਕਿ ਹਲਕੇ ਦੇ ਲੋਕ ਜਿਹੜੇ ਨੇ ਉਹ ਫੈਸਲਾ ਕਰਦੇ ਨੇ ਉਹ ਵੱਡੇ ਹੁੰਦੇ ਨੇ ਨਾ ਕਿ ਤੁਹਾਡਾ ਇੱਥੋਂ ਦਾ ਰੁਤਬਾ ਉੱਥੇ ਜਾ ਕੇ ਉਹਨਾਂ ਲੋਕਾਂ ਨੂੰ ਪ੍ਰਭਾਵਿਤ ਕਰ ਸਕਦਾ ਸੋ ਆਮ ਆਦਮੀ ਪਾਰਟੀ ਇਸ ਵੇਲੇ ਜਿਹੜੀ ਆ ਉਹ ਪਿੱਛੇ ਚੱਲ ਰਹੀ ਆ ਤੇ ਜੋ ਸੰਭਾਵਨਾਵਾਂ ਇਸ ਵੇਲੇ ਨਜ਼ਰ ਆ ਰਹੀਆਂ ਨੇ ਕਿ ਹੋ ਸਕਦਾ ਐਤਕੀ ਜਿਹੜੀ ਆ ਆਮ ਆਦਮੀ ਪਾਰਟੀ ਆਪੋਜੀਸ਼ਨ ਦੇ ਵਿੱਚ ਹੀ ਬੈਠੀ ਰਹਿ ਜਾਵੇ ਆਮ ਆਦਮੀ ਪਾਰਟੀ ਇਸ ਵੇਲੇ 28 ਸੀਟਾਂ ਦੇ ਉੱਤੇ ਅੱਗੇ ਆ ਉੱਥੇ ਹੀ ਭਾਜਪਾ ਦੀ ਜੇ ਗੱਲ ਕਰੀਏ ਭਾਜਪਾ 40 ਤੋਂ ਵੱਧ ਸੀਟਾਂ ਦੇ ਨਾਲ ਇਸ ਵੇਲੇ ਅੱਗੇ ਚੱਲ ਰਹੀ ਆ ਅੱਗੇ ਚੱਲ ਰਹੀ ਆ ਭਾਜਪਾ 40 ਤੋਂ ਵੱਧ ਸੀਟਾਂ ਨਾਲ ਤੇ ਕਾਂਗਰਸ ਮਹਿਸ ਤੇ ਮਹਿਸ ਇੱਕ ਸੀਟ ਦੇ ਨਾਲ ਇਸ ਵੇਲੇ ਜਿਹੜਾ ਆ ਉਹ ਆਪਣਾ ਖਾਤਾ ਖੋਲਦੀ ਹੋਈ ਨਜ਼ਰ ਆ ਰਹੀ ਹੈ ਤੇ ਉਹ ਇਕਲੌਤੀ ਸੀਟ ਦਵਿੰਦਰ ਯਾਦਵ ਦੀ ਆ ਭਾਜਪਾ ਦਿੱਲੀ ਦੀ ਭਾਜਪਾ ਲਈ ਬਹੁਤ ਵੱਡੀ ਖਬਰ ਭਾਜਪਾ ਨੇ ਜੋ ਉਮੀਦਾਂ ਲਾਈਆਂ ਸੀ ਜੋ ਐਗਜ਼ਿਟ ਪੋਲ ਨੇ ਵਿਖਾਇਆ ਸੀ ਉਹ ਸਭ ਕੁਝ ਜਿਹੜਾ ਆ ਇਸ ਵੇਲੇ ਸਹੀ ਹੁੰਦਾ ਹੋਇਆ ਜਾਪ ਰਿਹਾ ਕਿਉਂਕਿ ਭਾਜਪਾ ਇਸ ਵੇਲੇ ਦਿੱਲੀ ਦੇ ਵਿੱਚ ਸਰਕਾਰ ਬਣਾਉਣ ਦੀ ਸਥਿਤੀ ਵੱਲ ਨੂੰ ਅੱਗੇ ਵਧ ਰਹੀ ਆ ਤੇ ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਲੀਡਰ ਚਾਹੇ ਅਰਵਿੰਦ ਕੇਜਰੀਵਾਲ ਨੇ ਚਾਹੇ ਮਨੀਸ਼ ਸਿਸੋਧੀਆਂ ਨੇ ਚਾਹੇ ਜਿਹੜੇ ਸੀਐਮ ਨੇ ਹੁਣ ਸਾਬਕਾ ਸੀਐਮ ਨੇ ਆਤੀਸ਼ੀ ਉਹ ਨੇ ਇਹ ਸਾਰੇ ਚਿਹਰੇ ਜਿਹੜੇ ਨੇ ਇਸ ਵੇਲੇ ਪਿੱਛੇ ਚੱਲ ਰਹੇ ਨੇ ਦਿੱਲੀ ਵਿਧਾਨ ਸਭਾ ਦੇ ਨਤੀਜਿਆਂ ਦੇ ਵਿੱਚ ਦਿੱਲੀ ਦੀ ਸਿਆਸਤ ਦੇ ਵਿੱਚ ਕਾਂਗਰਸ ਪਾਰਟੀ ਹੈ ਜਿਹੜੀ ਬਿਲਕੁਲ ਖਾਤਾ ਖੋਲਦੀ ਹੋਈ ਨਜ਼ਰ ਆ ਰਹੀ ਆ ਕਾਂਗਰਸ ਦੋ ਸੀਟਾਂ ਦੀ ਲੀਡ ਤੇ ਆ ਦਿੱਲੀ ਦੀਆਂ 70 ਵਿਧਾਨ ਸਭਾ ਸੀਟਾਂ ਦੀ ਗੱਲ ਕਰਦੇ ਆ ਤਾਂ 70 ਦੇ ਵਿੱਚੋਂ ਹੁਣ ਤੱਕ 57 ਸੀਟਾਂ ਜਿਹੜੀਆਂ ਨੇ ਉਹਨਾਂ ਦੇ ਰੁਝਾਨ ਜਿਹੜੇ ਨੇ ਆਉਣੇ ਸ਼ੁਰੂ ਹੋ ਗਏ ਨੇ ਕਮਾਲ ਦੀ ਗੱਲ ਇਹ ਆ ਕਿ ਦਿੱਲੀ ਦੇ ਵਿੱਚ ਇਸ ਵਿਧਾਨ ਸਭਾ ਇਲੈਕਸ਼ਨ ਦੇ ਦੌਰਾਨ ਬੀਜੇਪੀ ਤੇ ਆਮ ਆਦਮੀ ਪਾਰਟੀ ਦਾ ਵੱਡੇ ਪੱਦਰ ਦੇ ਉੱਤੇ ਜ਼ੋਰ ਲੱਗਿਆ ਸੀ ਜਿੱਥੇ ਦਿੱਲੀ ਜਿਹੜਾ ਆ ਉੱਥੇ ਆਮ ਆਦਮੀ ਪਾਰਟੀ ਪੰਜਾਬ ਦੀ ਸੱਤਾਧਿਰ ਪਾਰਟੀ ਜਿਹੜੀ ਆ ਉਸ ਦੇ ਵੱਲੋਂ ਸਾਰੇ ਵਿਧਾਇਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਭ ਦਾ ਦਿੱਲੀ ਦੇ ਵਿੱਚ ਡੇਰਾ ਸੀ ਜ਼ੋਰ ਲੱਗਿਆ ਸੀ ਕਿ ਜਿਵੇਂ ਨਾ ਕਿਵੇਂ ਅਗਲੀ ਵਾਰ ਵੀ ਚੌਥੀ ਵਾਰ ਵੀ ਜਿਹੜੀ ਆਮ ਆਦਮੀ ਪਾਰਟੀ ਆ ਉਸ ਨੂੰ ਦਿੱਲੀ ਦੀ ਸੱਤਾ ਦੇ ਉੱਤੇ ਅਸੀਂ ਕਾਬਜ਼ ਕਰ ਦਈਏ ਪਰ ਦਿੱਲੀ ਦਾ ਮਾਹੌਲ ਇਸ ਵਾਰ ਕੁਝ ਵੱਖਰਾ ਸੀ ਉਹ ਮਾਹੌਲ ਇਸ ਵੇਲੇ ਜਿਹੜਾ ਤੁਹਾਨੂੰ ਵੀ ਜਿਹੜਾ ਨਜ਼ਰ ਆ ਰਿਹਾ ਹੋਣਾ ਜਿਵੇਂ ਜਿਵੇਂ ਟ੍ਰੈਂਡ ਜਿਹੜੇ ਤੁਹਾਡੇ ਨਾਲ ਸਾਂਝੇ ਕਰ ਰਹੇ ਆ ਤੇ ਵੱਡੀ ਗੱਲ ਇਹ ਆ ਕਿ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਰਹਿ ਚੁੱਕੇ ਮਨੀਸ਼ ਸਿਸੋਦੀਆ ਜਿਹੜੇ ਨੇ ਉਹ ਆਪਣੀ ਸੀਟ ਤੋਂ ਇਸ ਵੇਲੇ ਪਿੱਛੇ ਚੱਲ ਰਹੇ ਨੇ ਮਨੀਸ਼ ਸਿਸੋਦੀਆ ਕਾਲਕਾਜੀ ਸੀਟ ਤੋਂ ਪਿੱਛੇ ਚੱਲ ਰਹੇ ਨੇ ਨਵੀਂ ਦਿੱਲੀ ਤੋਂ ਅਰਵਿੰਦ ਕੇਜਰੀਵਾਲ ਕੇਜਰੀਵਾਲ ਸਾਹਿਬ ਦਿੱਲੀ ਦੇ ਜਿਹੜੇ ਮੁੱਖ ਮੰਤਰੀ ਰਹੇ ਨੇ ਤਿੰਨ ਵਾਰ ਉਹ ਵੀ ਆਪਣੀ ਸੀਟ ਤੋਂ ਪਿੱਛੇ ਚੱਲ ਰਹੇ ਨੇ ਅਰਵਿੰਦ ਕੇਜਰੀਵਾਲ ਅਰਵਿੰਦ ਕੇਜਰੀਵਾਲ ਜੇ ਆਪਣੀ ਸੀਟ ਹਾਰ ਜਾਂਦੇ ਨੇ ਤਾਂ ਇਸ ਦਾ ਅਸਰ ਪੰਜਾਬ ਦੀ ਸਿਆਸਤ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਪਾਊਗਾ ਕੋਈ ਕੁਝ ਵੀ ਕਹੇ ਪਰ ਜੇ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਆਪਣੀ ਸੱਤਾ ਗਵਾਉਂਦੀ ਆ ਤਾਂ ਪੰਜਾਬ ਦੇ ਅੰਦਰ ਸਿਆਸੀ ਉਥਲ-ਪੁਥਲ ਹੋਣੀ ਤੈਅ ਆ ਇਹ ਵੀ ਬਹੁਤ ਸਿਆਸੀ ਮਾਰ ਜਿਹੜੇ ਨੇ ਕਹਿ ਰਹੇ ਨੇ ਕਿ ਪੰਜਾਬ ਦੀ ਸਿਆਸਤ ਜਾਂ ਪੰਜਾਬ ਦੀ ਸਰਕਾਰ ਵੀ ਹਿੱਲ ਸਕਦੀ ਆ ਜੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਉਸ ਦੇ ਵਿੱਚ ਕਿਸੇ ਤਰੀਕੇ ਦਾ ਜਿਹੜਾ ਬਦਲਾਅ ਆਉਂਦਾ ਦਿੱਲੀ ਦੀ ਸਿਆਸਤ ਦੇ ਵਿੱਚ ਪਰ ਇਸ ਵੇਲੇ ਦਾ ਅੰਕੜਾ ਬਹੁਤ ਕਮਾਲ ਦਾ ਆ ਇਸ ਵੇਲੇ ਜਿਹੜਾ ਆ ਅੰਕੜਾ ਉਹ ਬਹੁਤ ਦਿਲਚਸਪ ਹੋ ਗਿਆ ਕਿਉਂਕਿ ਆਮ ਆਦਮੀ ਪਾਰਟੀ ਤੇ ਭਾਜਪਾ ਦੋਨੋਂ ਬਰਾਬਰੀ ਦੇ ਉੱਤੇ ਖੜੇ ਨੇ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ 28-28 ਸੀਟਾਂ ਦੇ ਨਾਲ ਇਸ ਵੇਲੇ ਜਿਹੜਾ ਆ ਲੀਡ ਦੇ ਉੱਤੇ ਨੇ ਮਤਲਬ ਦੋਨਾਂ ਦੇ ਵਿੱਚ ਬਹੁਤ ਫਸਵਾ ਮੁਕਾਬਲਾ ਜਿਵੇਂ ਕਹਿੰਦੇ ਆ ਕਿ ਕਾਂਟੇ ਦੀ ਟੱਕਰ ਹਿੰਦੀ ਦੇ ਵਿੱਚ ਵਰਤਿਆ ਜਾਂਦਾ ਤਾਂ ਉਹ ਇਸ ਵੇਲੇ ਚੱਲ ਰਿਹਾ ਪੂਰਾ ਇੱਕ ਦੂਜੇ ਦੇ ਨਾਲ ਬਰਾਬਰੀ ਦਾ ਮੁਕਾਬਲਾ 28 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਅੱਗੇ ਆ 28 ਦੇ ਉੱਤੇ ਹੀ ਭਾਰਤੀ ਜਨਤਾ ਪਾਰਟੀ ਇਸ ਵੇਲੇ ਅੱਗੇ ਸ ਜਿਹੜੀ ਆਪਾਂ ਜੇ ਕਾਂਗਰਸ ਦੀ ਗੱਲ ਕਰਦੇ ਆ ਤਾਂ ਕਾਂਗਰਸ ਇਸ ਵੇਲੇ 2 ਸੀਟਾਂ ਦੇ ਉੱਤੇ ਲੀਡ ਤੇ ਆ ਹੁਣ ਕਾਂਗਰਸ ਦੇ ਲਈ ਤਾਂ ਇਹ 2 ਸੀਟਾਂ ਜੇ ਪੋਜੀਟਿਵਲੀ ਲੈਣਾ ਤਾਂ ਇਹ ਵੀ ਉਹ ਕਹਿਣਗੇ ਕਿ ਭਾਈ ਚੰਗਾ ਆ ਪਹਿਲਾਂ ਨਾਲੋਂ ਤਾਂ ਕੁਝ ਬਿਹਤਰੀ ਕਰ ਰਹੇ ਆ ਪਰ ਇਹ ਵੀ ਇਹ ਵੀ ਸੋਚਿਆ ਜਾਣਾ ਚਾਹੀਦਾ ਕਿ ਜਿਹੜੀ ਪਾਰਟੀ 15 ਸਾਲ ਰਾਜ ਕੀਤਾ ਹੋਵੇ ਜਿਸ ਪਾਰਟੀ ਨੇ ਸ਼ੀਲਾ ਦਿਖਸ਼ਿਤ ਮੁੱਖ ਮੰਤਰੀ ਰਹੇ ਹੁਣ ਉਸ ਪਾਰਟੀ ਦਾ ਹਸ਼ਰ ਦੇਖੋ ਤੁਸੀਂ ਕੀ ਆ ਕੋਈ ਵੀ ਪਾਰਟੀ ਜੇ ਆਪਣੇ ਆਪ ਨੂੰ ਇਹ ਸੋਚੇ ਕਿ ਅਸੀਂ ਹਮੇਸ਼ਾ ਲਈ ਲੋਕਾਂ ਦੇ ਮਨਾਂ ਦੇ ਉੱਤੇ ਜਿਹੜਾ ਇਹ ਰਾਜ ਕਰ ਲਿਆ ਤਾਂ ਇਹ ਗਲਤ ਆ ਇਸਦੀ ਐਗਜ਼ਾਮਪਲ ਦਿੱਲੀ ਦੀ ਸਿਆਸਤ ਦੇ ਵਿੱਚ ਸ਼ੀਲਾ ਦਿਖਸ਼ਿਤ ਨੇ ਇਸਦੀ ਐਗਜ਼ਾਮਪਲ ਦਿੱਲੀ ਦੀ ਸਿਆਸਤ ਦੇ ਵਿੱਚ ਕਾਂਗਰਸ ਪਾਰਟੀ ਹੈ ਜਿਹੜੀ ਬਿਲਕੁਲ ਹਾਸ਼ੀਏ ਤੇ ਜਾ ਚੁੱਕੀ ਆ ਆਮ ਆਦਮੀ ਪਾਰਟੀ ਨੇ ਇੱਕ ਵਾਰੀ ਫੇਰ ਜਿਹੜੀ ਆ ਉਹ ਲੀਡ ਬਣਾਈ ਆ ਆਮ ਆਦਮੀ ਪਾਰਟੀ ਹੁਣ 29 ਸੀਟਾਂ ਦੇ ਉੱਤੇ ਅੱਗੇ ਆ ਤੇ ਭਾਰਤੀ ਜਨਤਾ ਪਾਰਟੀ 27 ਸੀਟਾਂ ਤੇ ਆ ਮਤਲਬ ਕਹਿਣ ਦਾ ਕਿ ਜਿਹੜੀ ਆਮ ਆਦਮੀ ਪਾਰਟੀ 4 ਸੀਟਾਂ ਦੇ ਨਾਲ ਪਛੜ ਗਈ ਸੀ ਲੀਡ ਦੇ ਵਿੱਚ ਤਾਂ ਉਸ ਨੇ ਹੁਣ ਦੋ ਸੀਟਾਂ ਦੀ ਲੀਡ ਬਣਾ ਲਈ ਆ ਇਹ ਹੁਣ ਸ਼ੁਰੂਆਤੀ ਰੁਝਾਨ ਨੇ ਪਰ ਜਿਵੇਂ ਜਿਵੇਂ ਸਮਾਂ ਬੀਤੀ ਜਾਣਾ ਆ ਇਹ ਰੁਝਾਨ ਜਿਹੜੇ ਨੇ ਇਹਨਾਂ ਨੇ ਹੁਣ ਫਾਈਨਲ ਨਤੀਜਿਆਂ ਵੱਲ ਜਿਹੜਾ ਆ ਉਹ ਬਦਲ ਜਾਣਾ ਪਰ ਕੁਝ ਸਮਾਂ ਲੱਗ ਸਕਦਾ ਕਿਉਂਕਿ ਇਸ ਵਾਰ ਜਿਹੜਾ ਮੁਕਾਬਲਾ ਵੱਡੇ ਪੱਧਰ ਦੇ ਉੱਤੇ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਵਿਚਾਲੇ ਆ ਸੋ ਇਹ ਵੀ ਸੁਭਾਵਿਕਾ ਵੀ ਜਿਹੜੀ ਕਾਂਗਰਸ ਆ ਉਸ ਦੇ ਕੈਂਡੀਡੇਟ ਜੇ ਜਿੱਤਣਗੇ ਨਹੀਂ ਤਾਂ ਦੂਜਿਆਂ ਦੀ ਜਿੱਤ ਹਾਰ ਆ ਉਹਦੇ ਵਿਚਲਾ ਜਿਹੜਾ ਉਹ ਫਰਕ ਆ ਉਹਨੂੰ ਤੈਅ ਕਰਨਗੇ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਵਿੱਚ ਮੁਕਾਬਲਾ ਬਹੁਤ ਫਸਵਾ ਪਰ ਇੱਕ ਚੀਜ਼ ਤੁਹਾਨੂੰ ਦੱਸ ਦਈਏ ਕਿ ਕਿਵੇਂ ਮੈਂਡਮੈਂਟ ਜਿਹੜੇ ਅੰਕੜੇ ਨੇ ਉਹ ਬਦਲ ਰਹੇ ਨੇ ਅੰਕੜੇ ਬਹੁਤ ਛੇਤੀ ਬਦਲ ਰਹੇ ਨੇ ਇਸ ਵੇਲੇ ਆਮ ਆਦਮੀ ਪਾਰਟੀ ਜਿਹੜੀ ਆ ਉਹ 29 ਦੇ ਉੱਤੇ ਹੀ ਖੜੀ ਆ ਪਰ ਭਾਰਤੀ ਜਨਤਾ ਪਾਰਟੀ ਇੱਕ ਵਾਰੀ ਫੇਰ 36 ਦਾ ਅੰਕੜਾ ਜਿਹੜਾ ਆ ਉਸ ਨੂੰ ਛੂ ਚੁੱਕੀ ਆ ਹੁਣ 36 ਦੇ ਅੰਕੜੇ ਦਾ ਮਤਲਬ ਇਹ ਆ ਕਿ 36 ਸੀਟਾਂ ਜੇ ਕਿਸੇ ਨੇ ਵੀ ਹਾਸਲ ਕਰ ਲੀਆਂ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਉਸ ਦੀ ਸਰਕਾਰ ਬਣ ਸਕਦੀ ਆ 70 ਸੀਟਾਂ ਨੇ 36 ਸੀਟਾਂ ਚਾਹੀਦੀਆਂ ਨੇ ਸਰਕਾਰ ਬਣਾਉਣ ਨੂੰ ਤੇ ਭਾਜਪਾ ਇਸ ਵੇਲੇ 36 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ ਭਾਜਪਾ ਦੇ ਲਈ ਬਹੁਤ ਖੁਸ਼ੀ ਦੀ ਗੱਲ ਹੋਊਗੀ ਕਿਉਂਕਿ ਭਾਜਪਾ ਦਾ ਪਿਛਲੀਆਂ ਇਲੈਕਸ਼ਨਸ ਦੇ ਵਿੱਚ ਵੀ ਜਿਹੜਾ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਫੋਕਸ ਹੁੰਦਾ ਸੀ ਕਿ ਕਿਵੇਂ ਨਾ ਜਿਵੇਂ ਕਿਵੇਂ ਦਿੱਲੀ ਦੀ ਸਿਆਸਤ ਨੂੰ ਜਿਹੜਾ ਆ ਉਹ ਆਪਣੀ ਪਾਰਟੀ ਜਿਹੜੀ ਆ ਉਸ ਨੂੰ ਜਿਤਾਇਆ ਜਾਵੇ ਪਰ ਇਹ ਪੋਸੀਬਲ ਨਹੀਂ ਹੋਇਆ ਪਿਛਲੇ ਸਮੇਂ ਦੌਰਾਨ ਪਰ ਇਸ ਵਾਰ ਭਾਜਪਾ ਜਿਵੇਂ ਜਿਹੜਾ ਆ ਐਗਜ਼ਿਟ ਪੋਲਸ ਦੇ ਵਿੱਚ ਨਜ਼ਰ ਆਉਂਦਾ ਸੀ ਕਿ ਭਾਜਪਾ ਕੋਈ ਐਗਜ਼ਿਟ ਪੋਲ ਕਹਿੰਦਾ 45 ਸੀਟਾਂ ਲੈ ਸਕਦੀ ਆ ਕੋਈ ਕਹਿੰਦਾ 50 ਲੈ ਸਕਦੀ ਆ ਪਰ ਇਸ ਵੇਲੇ ਦੇ ਜਿਹੜੇ ਅੰਕੜੇ ਨੇ ਉਹ ਭਾਜਪਾ ਦੇ ਹੱਕ ਦੇ ਵਿੱਚ ਹੀ ਭੁਗਤ ਰਹੇ ਨੇ ਬੀਜੇਪੀ 40 ਸੀਟਾਂ ਦਾ ਅੰਕੜਾ ਪਾਰ ਕਰ ਚੁੱਕੀ ਆ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ 42 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ ਉੱਥੇ ਹੀ ਜਿਹੜੀ ਆ ਆਮ ਆਦਮੀ ਪਾਰਟੀ ਆ ਉਹ ਪਛੜ ਕੇ 22 ਸੀਟਾਂ ਤੇ ਆ ਗਈ ਆ ਹੌਟ ਸੀਟਾਂ ਦਾ ਜ਼ਿਕਰ ਵੀ ਵੱਡੇ ਪੱਧਰ ਦੇ ਉੱਤੇ ਇਸ ਵੇਲੇ ਜਿਹੜਾ ਹੋ ਰਿਹਾ ਹੌਟ ਸੀਟਾਂ ਦੇ ਵਿੱਚ ਕਿਹੜੀ ਸੀਟ ਆ ਜਾਂਦੀ ਆ ਨਵੀਂ ਦਿੱਲੀ ਦੀ ਸੀਟ ਆ ਜਾਂਦੀ ਆ ਨਵੀਂ ਦਿੱਲੀ ਤੋਂ ਅ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਮੁਖੀ ਆਮ ਆਦਮੀ ਪਾਰਟੀ ਦੇ ਕਨਵੀਨਰ ਉਹ ਜਿਹੜੇ ਆ ਚੋੜ ਮੈਦਾਨ ਦੇ ਵਿੱਚ ਸੀਗੇ ਪਰ ਨਵੀਂ ਦਿੱਲੀ ਤੋਂ ਹੀ ਆਮ ਆਦਮੀ ਪਾਰਟੀ ਪਛੜੀ ਹੋਈ ਆ ਆਮ ਆਦਮੀ ਪਾਰਟੀ ਨਵੀਂ ਦਿੱਲੀ ਤੋਂ ਪਿੱਛੇ ਚੱਲ ਰਹੀ ਆ ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਉਹ ਪਿੱਛੇ ਚੱਲ ਰਹੇ ਨੇ ਰਾਗਨੀ ਨਾਇਕ ਨੇ ਜਿਹੜੇ ਕਾਂਗਰਸ ਤੇ ਉਹ ਵੀ ਇਸ ਵੇਲੇ ਪਿੱਛੇ ਚੱਲ ਰਹੇ ਨੇ ਇਹ ਉਹ ਚਿਹਰੇ ਨੇ ਜਿਨ੍ਹਾਂ ਨੂੰ ਆਮ ਤੌਰ ਦੇ ਉੱਤੇ ਅਸੀਂ ਜਿਹੜਾ ਆ ਉਹ ਦੇਸ਼ ਦੀ ਸਿਆਸਤ ਦੇ ਦੌਰਾਨ ਵੀ ਸਰਗਰਮ ਵੇਖਦੇ ਆਂ ਆਮ ਆਦਮੀ ਪਾਰਟੀ ਦੇ ਲਈ ਬਹੁਤ ਝਟਕੇ ਵਾਲੀ ਜਿਹੜੀ ਇਸ ਨਤੀਜਿਆਂ ਦੀ ਖਬਰ ਹੈ ਕਿ ਆਮ ਆਦਮੀ ਪਾਰਟੀ ਭਾਜਪਾ ਤੋਂ ਬਹੁਤ ਪਛੜ ਚੁੱਕੀ ਆ ਆਮ ਆਦਮੀ ਪਾਰਟੀ ਕੋਲੇ ਇਸ ਵੇਲੇ ਮਹਿਜ਼ 23 ਸੀਟਾਂ ਦੀ ਲੀਡ ਹੈ ਉੱਥੇ ਹੀ ਭਾਰਤੀ ਜਨਤਾ ਪਾਰਟੀ 42 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ ਅਰਵਿੰਦ ਕੇਜਰੀਵਾਲ ਪਿੱਛੇ ਚੱਲ ਰਹੇ ਨੇ ਮਨੀਸ਼ ਸਿਸੋਦੀਆ ਉਹ ਪਿੱਛੇ ਚੱਲ ਰਹੇ ਨੇ ਜਿਹੜੇ ਹੁਣ ਦੇ ਮੁੱਖ ਮੰਤਰੀ ਆਤੀਸ਼ੀ ਨੇ ਉਹ ਵੀ ਪਿੱਛੇ ਚੱਲ ਰਹੇ ਸੀ ਤੇ ਰਾਜੌਰੀ ਗਾਰਡਨ ਤੋਂ ਜਿਹੜੇ ਨੇ ਮਨਜਿੰਦਰ ਸਿਰਸਾ ਮਨਜਿੰਦਰ ਸਿਰਸਾ ਦਾ ਨਾਮ ਵੀ ਪੰਜਾਬ ਦੇ ਵਿੱਚ ਬਹੁਤ ਜੜਾ ਆ ਉਹ ਜਾਣਿਆ ਪਛਾਣਿਆ ਮਨਜਿੰਦਰ ਸਿਰਸਾ ਇਸ ਵੇਲੇ ਅੱਗੇ ਚੱਲ ਰਹੇ ਨੇ ਰਾਜੌਰੀ ਗਾਰਡਨ ਤੋਂ ਮਨਜਿੰਦਰ ਸਿਰਸਾ ਅਕਾਲੀ ਦਲ ਦੇ ਨਾਲ ਲੰਮਾ ਸਮਾਂ ਉਹਨਾਂ ਨੇ ਕੰਮ ਕੀਤਾ ਸੁਖਬੀਰ ਬਾਦਲ ਦੇ ਬਹੁਤ ਕਰੀਬੀ ਰਹੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਪ੍ਰਧਾਨ ਰਹੇ ਬੀਤੇ ਸਮੇਂ ਦੇ ਵਿੱਚ ਭਾਜਪਾ 'ਚ ਜਾਣਾ ਤੇ ਭਾਜਪਾ ਦੇ ਵਿੱਚ ਵੀ ਮਨਜਿੰਦਰ ਸਿਰਸਾ ਦਾ ਕੱਦ ਜਿਹੜਾ ਆ ਉਹ ਇੱਕ ਵੱਡੇ ਲੀਡਰ ਵਾਲਾ ਆ ਪਰ ਹੁਣ ਜਦੋਂ ਮਨਜਿੰਦਰ ਸਿਰਸਾ ਆਪਣੀ ਸੀਟ ਕੱਢਦੇ ਨੇ ਤੇ ਕਾਂਗਰਸ ਜਿਹੜੀ ਆ ਉਸ ਦੀ ਗੱਲ ਕਰ ਲਈ ਤਾਂ ਕਾਂਗਰਸ ਮਹਿਜ਼ ਇੱਕ ਸੀਟ ਦੇ ਉੱਤੇ ਇਸ ਵੇਲੇ ਅੱਗੇ ਆ ਕਾਂਗਰਸ ਦੇ ਕੋਲੇ ਸਿਰਫ ਤੇ ਸਿਰਫ ਇੱਕ ਸੀਟ ਦੀ ਲੀਡ ਆ ਇਸ ਵੇਲੇ ਭਾਰਤੀ ਜਨਤਾ ਪਾਰਟੀ ਇਸ ਵੇਲੇ ਜੋ ਰੁਝਾਨ ਨੇ ਉਹਨਾਂ ਦੇ ਮੁਤਾਬਿਕ ਬੀਜੇਪੀ ਜਿਹੜੀ ਆ ਉਹ ਆਪਣੀ ਸਰਕਾਰ ਬਣਾ ਰਹੀ ਆ ਉੱਥੇ ਹੀ ਗਾਂਧੀ ਨਗਰ ਸੀਟ ਦੀ ਗੱਲ ਕਰਦੇ ਆ ਕਿਉਂਕਿ ਗਾਂਧੀ ਨਗਰ ਤੋਂ ਅਰਵਿੰਦਰ ਲਵਲੀ ਜਿਹੜੇ ਕੀ ਪੁਰਾਣੇ ਕਾਂਗਰਸੀ ਨੇ ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ ਦਿੱਲੀ ਦੇ ਅਰਵਿੰਦਰ ਲਵਲੀ ਜਿਹੜੇ ਬੀਤੇ ਸਮੇਂ 'ਚ ਭਾਜਪਾ ਚੋਂ ਦੇ ਨੇ ਗਾਂਧੀ ਨਗਰ ਸੀਟ ਤੋਂ ਅਰਵਿੰਦਰ ਲਵਲੀ ਇਸ ਵੇਲੇ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ ਸੋ ਭਾਜਪਾ ਦੇ ਵਿੱਚ ਜਿਹੜਾ ਵੀ ਆਇਆ ਉਹ ਇਸ ਇਲੈਕਸ਼ਨਸ ਦੇ ਵਿੱਚ ਜਿਹੜਾ ਆ ਉਹ ਆਪਣੇ ਆਪ ਨੂੰ ਭਾਗਾਂ ਵਾਲਾ ਇਸ ਕਰਕੇ ਵੀ ਮੰਨ ਰਿਹਾ ਕਿਉਂਕਿ ਉਹਨਾਂ ਦੀਆਂ ਸੀਟਾਂ ਜਿਹੜੀਆਂ ਨੇ ਉਹ ਨਿਕਲ ਰਹੀਆਂ ਨੇ ਉਹ ਚਾਹੇ ਮਨਜਿੰਦਰ ਸਰਸਾ ਨੇ ਚਾਹੇ ਅਰਵਿੰਦਰ ਲਵਲੀ ਨੇ ਹੁਣ ਇਹ ਸਿੱਖ ਚਿਹਰੇ ਨੇ ਜਿਹੜੇ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਉਹ ਭਾਜਪਾ ਨੇ ਕਿਉਂਕਿ ਭਾਜਪਾ ਇਸ ਚੀਜ਼ ਦੇ ਉੱਤੇ ਜ਼ਰੂਰ ਜ਼ੋਰ ਦੇਊਗੀ ਕਿ ਇਹਨਾਂ ਨੂੰ ਅਹਿਮ ਅਹੁਦਿਆਂ ਦੇ ਉੱਤੇ ਪਹੁੰਚਾਇਆ ਜਾਵੇ ਤਾਂਕਿ ਜਦੋਂ ਅਜਿਹੇ ਲੋਕਾਂ ਨੂੰ ਅੱਗੇ ਬਿਠਾਇਆ ਜਾਊਗਾ ਤਾਂ ਹੋ ਸਕਦਾ ਹੈ ਕਿ ਪੰਜਾਬ ਦੇ ਵਿੱਚੜੀ ਭਾਜਪਾ ਦੇ ਖਿਲਾਫ ਜਿਹੜਾ ਇੱਕ ਲਹਿਰ ਆ ਉਸ ਨੂੰ ਕਿਤੇ ਨਾ ਕਿਤੇ ਭਾਜਪਾ ਠੱਲ ਪਾ ਸਕੇ ਆਉਣ ਵਾਲੇ ਸਮੇਂ ਦੇ ਵਿੱਚ ਪਰ ਇਸ ਵੇਲੇ ਦੇ ਨਤੀਜੇ ਇਹ ਨੇ ਕਿ ਆਮ ਆਦਮੀ ਪਾਰਟੀ 24 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ ਤੇ ਭਾਰਤੀ ਜਨਤਾ ਪਾਰਟੀ 41 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ ਲਗਭਗ 65 ਸੀਟਾਂ ਦਾ ਜਿਹੜਾ ਰੁਝਾਨ ਆ ਉਹ ਆ ਚੁੱਕਿਆ। ਕੁੱਲ 70 ਸੀਟਾਂ ਨੇ ਇੱਕ ਵਾਰੀ ਜਦੋਂ 70 ਦੀਆਂ 70 ਸੀਟਾਂ ਦੇ ਜਿਹੜੇ ਰੁਝਾਨ ਨੇ ਉਹ ਕਲੀਅਰ ਹੋ ਜਾਣਗੇ, ਸਾਹਮਣੇ ਆ ਜਾਣਗੇ ਤਾਂ ਉਸ ਤੋਂ ਬਾਅਦ ਉਸ ਦੇ ਵਿੱਚ ਬਦਲਾਅ ਹੋਣਾ ਉੱਪਰ ਥੱਲੇ ਹੋਣ ਦੀ ਜਿਹੜੀਆਂ ਸੰਭਾਵਨਾਵਾਂ ਨੇ ਉਹ ਬਹੁਤ ਘੱਟ ਸਕਦੀਆਂ ਨੇ। ਸੋ ਇਸ ਵੇਲੇ ਦੇ ਜਿਹੜੇ ਅੰਕੜੇ ਨੇ ਉਹ ਇਹ ਕਹਿ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਹੁਣ ਬੀਜੇਪੀ ਦੇ ਵਿੱਚ ਇਹ ਆ ਕਹੀਏ ਕਿ ਦਿੱਲੀ ਦੇ ਵਿੱਚ ਭਾਜਪਾ ਦੀ ਸਰਕਾਰ ਜਿਹੜੀ ਆ ਉਹ ਫਾਈਨਲੀ ਬਣ ਸਕਦੀ ਆ 2025 ਵਿਧਾਨ ਸਭਾ ਨਤੀਜੇ ਜਿਹੜੇ ਨੇ ਇਲੈਕਸ਼ਨ ਦੇ ਨਤੀਜੇ ਜਿਹੜੇ ਨੇ ਉਹ ਇਸ ਵੇਲੇ ਤੁਹਾਨੂੰ ਦੱਸ ਰਹੇ ਆ ਕਿਉਂਕਿ ਆਮ ਆਦਮੀ ਪਾਰਟੀ ਲਗਾਤਾਰ ਤਿੰਨ ਵਾਰੀ ਇੱਥੋਂ ਆਪਣੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਰਹਿੰਦੀ ਆ ਦੇਸ਼ ਦੇ ਵਿੱਚ ਇੱਕ ਬਦਲ